ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਅੱਜ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਮੇਰੇ ਉਹਨਾਂ ਵੀਰਾਂ ਨੂੰ ਵੀ ਮੁਬਾਰਕਾਂ ਜਿਹੜੇ ਅੱਜ ਨਸ਼ੇ ਨਾਲ ਆਪਣੀ ਲੋਹੜੀ ਮਨਾ ਰਹੇ ਆ। ਤੇ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਅੱਜ ਆਪਾਂ ਸਾਰੇ ਵੀਰ ਲੋਹੜੀ ਦਾ ਤਿਉਹਾਰ ਮਨਾਉਂਦੇ ਆ, ਜਿਹੜਾ ਸਾਡਾ ਅੰਮ੍ਰਿਤਸਰ ਦਾ ਸਭ ਤੋਂ ਵਧੀਆ ਤਿਉਹਾਰ ਮੰਨਿਆ ਜਾਂਦਾ ਏ। ਇੱਕ ਸ਼ੌਂਕ ਦਾ ਮੁੱਲ ਜਿਹੜਾ ਉਹ ਗੁੱਡੀ ਬਾਜੀ ਨਾਲ ਹੁੰਦਾ ਏ। ਤੇ ਮੈਂ ਸਾਰੇ ਵੀਰਾਂ ਨੂੰ ਇਹ ਬੇਨਤੀ ਕਰਦਾ ਏ ਵੀ ਆਪਣੇ ਆਉਣ ਵਾਲੇ ਸਾਲ ਬਿਨਾਂ ਨਸ਼ੇ ਤੋਂ ਹਰ ਤਿਉਹਾਰ ਮਨਾਓ ਤੇ ਆਪਣੀ ਪਰਿਵਾਰ ਨੂੰ ਸੁੱਖ ਦਿਓ। ਤੇ ਮੈਂ ਅੱਜ ਸਾਰੇ ਵੀਰਾਂ ਵੱਲੋਂ ਸਾਰਿਆਂ ਨੂੰ, ਸਾਰਿਆਂ ਦੇ ਪਰਿਵਾਰਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਤੇ ਮੈਂ ਇਹ ਆਸ ਕਰਦਾ ਹਾਂ ਵੀ ਆਹ ਜਿਹੜੇ ਮੇਰੇ ਵੀਰ ਅੱਜ ਬਿਨਾਂ ਨਸ਼ੇ ਤੋਂ ਸਾਡੇ ਨਾਲ ਲੋਹੜੀ ਮਨਾ ਰਹੇ ਆ, ਇਹ ਆਉਣ ਵਾਲੀਆਂ ਲੋਹੜੀਆਂ ਆਪਣੇ ਘਰਾਂ 'ਚ ਆਪਣੇ ਪਰਿਵਾਰਾਂ ਦੇ ਨਾਲ ਸੁੱਖ ਸ਼ਾਂਤੀ ਨਾਲ ਮਨਾਉਣ। ਇਹ ਸਾਰੇ ਅਸੀਂ ਅੱਜ ਵੀਰਾਂ ਨੂੰ ਅਰਦਾਸ ਕਰਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ happy Lohri, happy Lohri, ਸਾਰਿਆਂ ਨੂੰ ਹੈਪੀ ਲੋਹੜੀ ਜੀ।
ਬਹੁਤ ਬਹੁਤ ਮੁਬਾਰਕ।
ਚਲੋ।